ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਟਾਲਾ ਦੇ ਪਿੰਡ ਕੋਟਲੀ ਭਾਨ ਸਿੰਘ ਵਿਖੇ ਸਰਬਸੰਮਤੀ ਨਾਲ ਬਣਾਇਆ ਗਿਆ ਸਰਪੰਚ। 15 ਤਰੀਕ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਜਿਸ ਦੇ ਚਲਦਿਆਂ ਜਿਸ ਪਿੰਡ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਏਗਾ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ 5 ਲੱਖ ਦੀ ਗ੍ਰਾਂਟ ਦੇ ਨਾਮ ਵਜੋਂ ਦਿੱਤੀ ਜਾਵੇਗੀ। ਉਹ ਗ੍ਰਾਂਟ ਪਿੰਡ ਦੇ ਕੰਮਾਂ ਵਾਸਤੇ ਲਗਾਈ ਜਾਵੇਗੀ। ਬਟਾਲਾ ਦੇ ਪਿੰਡ ਕੋਟਲੀ ਭਾਨ ਸਿੰਘ ਵਿੱਚ ਵੀ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਤੇ ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਬਟਾਲਾ ਨੇ ਕੋਟਲੀ ਭਾਨ ਸਿੰਘ ਦੇ ਸਰਪੰਚ ਨੂੰ ਸਰੋਪਾ ਪਾ ਕੇ ਸਰਬਸੰਮਤੀ ਨਾਲ ਸਰਪੰਚ ਬਣਾਇਆ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਬਟਾਲੇ ਹਲਕੇ ਵਿਖੇ ਪਿੰਡ ਕੋਟਲੀ ਭਾਨ ਸਿੰਘ ਵਿਖੇ ਸਰਬਸੰਮਤੀ ਹੋਈ ਹੈ ਔਰ ਸਰਬਸੰਮਤੀ ਨਾਲ ਸਾਰੇ ਪਿੰਡ ਵਾਸੀਆਂ ਨੇ ਆਪਣੇ ਕੰਮ ਕਰਨ ਵਾਲੇ ਆਗੂਆਂ ਨੂੰ ਜਿਹੜਾ ਫਤਵਾ ਦਿੱਤਾ ਹੈ। ਮੈਂ ਬਾਕੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ, ਧੜੇਬੰਦੀਆਂ ਤੋਂ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ, ਸਾਰੇ ਰਲ ਕੇ ਉਹਨਾਂ ਦਾ ਸਾਥ ਦਿਓ ਤਾਂ ਜੋ ਕਿ ਆਪਣੇ ਪਿੰਡਾਂ ਦੀ ਨੁਹਾਰ ਬਦਲ ਸਕੇ, ਧੜੇਬੰਦੀਆਂ ਤੋਂ ਪਿੰਡ ਮੁਕਤ ਹੋ ਸਕੇ, ਜਿਹੜਾ ਕੰਮ ਵਾਲਾ ਬੰਦਾ ਉਹਨੂੰ ਲੋਕ ਅੱਗੇ ਲੈ ਕੇ ਆਉਣ। ਮੈਂ ਇਸ ਆਪਣੇ ਪਿੰਡ ਦੇ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਦੀ ਸੋਚ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਆਪਣੇ ਭਰਾ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੂੰ ਇਹਨਾਂ ਸਾਰੇ ਪਿੰਡ ਵਾਸੀਆਂ ਨੇ ਸਰਬਸੰਮਤੀ ਨਾਲ ਆਗੂ ਲਾਇਆ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਹੁਤ ਬਹੁਤ ਭਗਵੰਤ ਮਾਨ ਸਿੰਘ ਜੀ, ਆਪ ਜੀ ਸਰਕਾਰ ਦਾ ਧੰਨਵਾਦ ਕਰਦਾ ਹਾਂ। ਐਮਐਲਏ ਸ਼ੈਰੀ ਕਲਸੀ ਜੀ ਦਾ ਹਲਕਾ ਬਟਾਲਾ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ਗ੍ਰਾਮ ਪੰਚਾਇਤ ਕੋਟਲੀ ਭਾਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਮੈਂ ਆਪਣੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਜੀ। ਅੱਜ ਸਾਰੇ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੀ ਪਿੱਠ ਤੇ ਥਾਪੜਾ ਦੇ ਕੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਪਿੰਡ ਦੇ ਜਿੰਨੇ ਵੀ ਰਹਿੰਦੇ ਕੰਮ ਨੇ, ਜੋ ਚੱਲ ਰਹੇ ਨੇ, ਚਾਹੇ ਬਾਕੀ ਪੈਂਡਿੰਗ ਨੇ, ਉਹਨਾਂ ਨੂੰ ਵੀ ਇਮਾਨਦਾਰੀ ਦੇ ਨਾਲ ਕਰਾਂਗਾ। ਤੇ ਐਮਐਲਏ ਸਾਹਿਬ ਨੇ ਅੱਜ ਮੇਰੀ ਪਿੱਠ ਤੇ ਥਾਪੜਾ ਦਿੱਤਾ ਹੈ ਤੇ ਮੈਂ ਇਮਾਨਦਾਰੀ ਨਾਲ, ਤਨਦੇਹੀ ਨਾਲ ਆਪਣਾ ਫਰਜ਼ ਨਿਭਾਵਾਂਗਾ।
ਪਤਝੜ ਦੇ ਨਵਰਾਤਰਿਆਂ ਦੇ ਮੱਦੇਨਜ਼ਰ ਹਿਮਾਚਲ ਪ੍ਰਦੇਸ਼ ਦੇ ਵਿਸ਼ਵ ਪ੍ਰਸਿੱਧ ਸ਼ਕਤੀਪੀਠ ਸ਼੍ਰੀ ਨੈਣਾ ਦੇਵੀ ਜੀ ਦੀ ਮੰਦਿਰ ਦੀ ਸਜਾਵਟ ਦਾ ਕੰਮ ਸ਼ੁਰੂ ਹੋ ਗਿਆ ਹੈ। ਇਸ ਦੇ ਨਾਲ ਹੀ ਮੰਦਿਰ ਟਰਸਟ ਵਿੱਚ ਇਸ ਵਾਰ 3 ਅਕਤੂਬਰ ਤੋਂ 12 ਅਕਤੂਬਰ ਤੱਕ ਸ਼ਰਦੀय ਨਵਰਾਤਰੀ ਮਨਾਈ ਜਾਵੇਗੀ, ਜਿਸ ਦੌਰਾਨ ਮਾਤਾ ਜੀ ਮੰਦਿਰ ਦੀ ਸਜਾਵਟ ਦਾ ਕੰਮ ਕੀਤਾ ਜਾ ਰਿਹਾ ਤੇ ਹਰਿਆਣਾ ਦੀ ਸਮਾਜ ਸੇਵੀ ਸੰਸਥਾ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ।
शारदीय नवरात्रि 2024 की तैयारी प्रशासन और ट्रस्ट द्वारा शुरू कर दी गई है। ये नवरात्रि 3 अक्टूबर से 12 अक्टूबर तक मनाए जाएंगे। प्रशासन की ओर से सफाई की व्यवस्था, पानी की व्यवस्था, इलेक्ट्रिसिटी की व्यवस्था, श्रद्धालुओं के आने जाने की व्यवस्था और उनके रहने का जो है व्यवस्था वो की जा रही है। मंदिर में भी जो है सजावट का काम चल रहा है। इस बार जो है वो सजावट का काम जेवीडी ग्रुप द्वारा किया जा रहा है। इसके साथ जो 10 दिन का लंगर होगा, जो हमारा सरकारी लंगर है, वो भी एक संस्था द्वारा चलाया जाएगा और श्रद्धालुओं को जो है वो इसमें बहुत अच्छा खाना जो है वो मिलेगा।
माता का आशीर्वाद जो है, हम ये आशा करते हैं कि हर वर्ष वर्ष की तरह इस वर्ष भी शारदीय नवरात्रों में माता का आशीर्वाद आने वाले श्रद्धालुओं को मिलेगा और सब जो है खुशी खुशी से अपने घर जाएंगे और बड़े हर्षोल्लास के साथ ये शारदीय नवरात्रि माता नैना देवी के दरबार में मनाए जाएंगे। धन्यवाद।
ਬਹੁਤ ਅੱਛਾ ਅੱਛਾ ਸ਼ਿੰਗਾਰ ਹੋ ਰਿਹਾ ਹੈ ਸਾਰੇ।
ਲੁਧਿਆਣਾ PAU ਦੀ ਗਰਾਊਂਡ ਵਿੱਚ ਅਪੰਗ ਬੱਚਿਆਂ ਦਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੌਰਾਨ ਐਡਵੋਕੇਟ ਵਰਿੰਦਰ ਸ਼ਰਮਾ, ਐਡਵੋਕੇਟ ਵਿਵੇਕ ਸ਼ਰਮਾ, ਐਡਵੋਕੇਟ ਗੌਰਵ ਸ਼ਰਮਾ, ਪਾਰਸ ਸ਼ਰਮਾ ਵੀ ਉਚੇਚੇ ਤੌਰ ਤੇ ਪਹੁੰਚੇ ਸਨ। ਇਸ ਮੌਕੇ ਉਹਨਾਂ ਵੱਲੋਂ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਡਵੋਕੇਟ ਵਰਿੰਦਰ ਸ਼ਰਮਾ ਤੇ ਵਿਵੇਕ ਸ਼ਰਮਾ ਨੇ ਅਪੰਗ ਬੱਚਿਆਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਨੂੰ ਇਹਨਾਂ ਬੱਚਿਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਵਿਵੇਕ ਸ਼ਰਮਾ ਐਡਵੋਕੇਟ, ਲੁਧਿਆਣਾ ਪ੍ਰੈਕਟਿਸ ਕਰਦਾ ਹਾਂ। ਅਸੀਂ ਅੱਜ ਦਿਵਿਆਂਗ ਬੱਚਿਆਂ ਦੇ ਮੈਚਿਸ ਦੇਖਣ ਆਏ ਹੋਏ ਹਾਂ। ਅਸੀਂ ਰੈਗੂਲਰ 3 ਦਿਨ ਤੋਂ ਆ ਰਹੇ ਹਾਂ ਤੇ ਇਹਨਾਂ ਦੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਇੱਕ ਨਾਰਮਲ ਕ੍ਰਿਕਟਰ ਔਰ ਇੱਕ ਦਿਵਿਆਂਗ ਬੱਚੇ, ਸਪੈਸ਼ਲ ਡਿਸੇਬਲਡ ਬੱਚੇ, ਇਹਨਾਂ ਦੇ ਵਿੱਚ ਓਨਾ ਸਪਿਰਿਟ ਹੈਗਾ ਵੀ ਜਿਹੜਾ ਇੱਕ ਨਾਰਮਲ ਬੱਚਿਆਂ 'ਚ ਨਹੀਂ ਹੈਗਾ। ਇਹਨਾਂ ਵਿੱਚ ਜਿੱਤ ਦੀ ਬਹੁਤ ਲਲਕ ਅਸੀਂ ਦੇਖੀ ਹੈ ਔਰ ਜਜ਼ਬਾ ਵੀ ਦੇਖਿਆ, ਕਿਉਂਕਿ ਨਾਰਮਲ ਆਦਮੀ ਜਦੋਂ ਸ਼ਾਟ ਮਾਰਦਾ, ਉਹ ਤਾਂ ਆਪਣੀ ਫੁੱਲ ਪਾਵਰ ਲਗਾਉਂਦਾ। ਇਹ 200% ਐਫਰਟ ਲਗਾ ਕੇ ਆਪਣੀ ਕ੍ਰਿਕਟ ਖੇਡੀ ਹੈ ਇਹਨਾਂ ਨੇ। ਬਹੁਤ ਵਧੀਆ ਇਨੀਸ਼ੀਏਟਿਵ ਹੈ। ਐਸੋਸੀਏਸ਼ਨ ਦਾ ਵੀ ਅਸੀਂ thanks ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਔਰ ਉਹਨਾਂ ਨੂੰ ਅਸੀਂ ਇਨਸ਼ੋਰ ਕੀਤਾ ਵੀ ਜਦੋਂ ਜਦੋਂ ਇਹ ਇਵੈਂਟਸ ਹੁੰਦੇ ਰਹਿਣਗੇ, ਅਸੀਂ ਆਪਣੇ ਵੱਲੋਂ ਪੂਰੀ ਸਪੋਰਟ ਕਰਾਂਗੇ ਇਹਨਾਂ ਨੂੰ। ਅਸੀਂ ਬਹੁਤ ਧੰਨਵਾਦ ਹੈ ਇਸ ਐਸੋਸੀਏਸ਼ਨ ਦਾ ਵੀ ਔਰ ਇਹਨਾਂ ਬੱਚਿਆਂ ਨੂੰ ਗੋਡ ਬਲੈਸ you ਕਹਿੰਦੇ ਹਾਂ ਕਿ ਵੀ ਅੱਗੇ ਵੀ ਵੱਧਦੇ ਰਹਿਣ ਤੇ ਦੇਸ਼ ਦਾ ਨਾਮ ਰੋਸ਼ਨ।
ਤੇ ਜ਼ਰੂਰੀ ਸਮਾਨ ਵੀ ਦਿੱਤਾ ਗਿਆ ਇਹਨਾਂ ਨੂੰ?
ਹਾਂ, ਜ਼ਰੂਰੀ ਸਮਾਨ ਦਿੱਤਾ ਗਿਆ। ਦੇਖੋ, ਸਮਾਨ ਤਾਂ ਇੱਕ ਐਫਰਟ ਹੈਗੀ ਹੈ ਕਿ ਵੀ ਜੋ ਬੇਸਿਕ ਰਿਕੁਆਇਰਮੈਂਟਸ ਹੈਗੀ ਆ, ਕੁਝ ਟੀ-ਸ਼ਰਟਸ ਵੀ ਦਿੱਤੀਆਂ ਗਈਆਂ, ਰਾਸ਼ਨ ਵੀ ਦਿੱਤਾ ਜਾ ਰਿਹਾ ਉਹਨਾਂ ਦੀ ਫੈਮਲੀਜ਼ ਨੂੰ ਤੇ ਉਸ ਤੋਂ ਇਲਾਵਾ ਏਵਨ ਸਾਈਕਲ, ਕੋਕਾ ਕੋਲਾ, ਹੋਰ ਕਈ ਰਾਲਕੋ ਕੰਪਨੀਜ਼, ਇਹਨਾਂ ਨੇ ਵੀ ਜਿਹੜਾ ਬੱਚਿਆਂ ਨੂੰ ਸਪਾਂਸਰ ਕੀਤਾ ਜੋ ਬੇਸਿਕ ਰਿਕੁਆਇਰਮੈਂਟਸ ਇਹਨਾਂ ਦੀਆਂ ਪੂਰੀਆਂ ਕਰ ਸਕਦੇ। ਅਸੀਂ ਫੇਰ ਵੀ ਧੰਨਵਾਦ ਕਰਦੇ ਹਾਂ ਸਾਰੀ ਟੀਮਾਂ ਦਾ ਔਰ ਸਾਰੇ ਸਪਾਂਸਰ ਦਾ ਜਿਨ੍ਹਾਂ ਨੇ ਇਹਨਾਂ ਦੀ ਹੈਲਪ ਕੀਤੀ।
ਕਿੱਦਾਂ ਲੱਗ ਰਿਹਾ ਕਿ ਇਹ ਬੱਚਾ, ਸਪੈਸ਼ਲੀ ਬੱਚੇ ਜਿਹੜੇ ਖੇਡਦੇ ਆ, ਕਿ ਕਿੱਦਾਂ?
ਜਿਵੇਂ ਕਿ ਆਪਾਂ ਦੇਖ ਰਹੇ ਹਾਂ ਇੱਥੇ ਕਿ ਦਿਵਿਆਂਗ ਬੱਚਿਆਂ ਲਈ, ਦਿਵਿਆਂਗ ਜਿਹੜੇ ਪਲੇਅਰਸ ਆ, ਉਹਨਾਂ ਲਈ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ ਹੈ। ਇਹਦੇ ਵਿੱਚ ਡੈਫ ਡਮ ਨੇ ਅਤੇ ਹੋਰ ਵੀ ਤਰੀਕੇ ਦੇ ਜਿਹੜੇ ਡਿਸੇਬਲਡ, ਸਪੈਸ਼ਲ ਡਿਸੇਬਲਡ ਬੱਚੇ ਨੇ, ਪਰ ਫਿਰ ਵੀ ਇਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਸਾਡੇ ਨਾਲੋਂ ਜ਼ਿਆਦਾ, ਜਿਵੇਂ ਆਪਾਂ ਕਹਿ ਦਈਏ ਕਿ ਜ਼ਿਆਦਾ ਐਕਟਿਵਲੀ, ਜ਼ਿਆਦਾ ਪਾਵਰ ਨਾਲ, ਜ਼ਿਆਦਾ ਜੋਸ਼ ਨਾਲ ਕ੍ਰਿਕਟ ਅਤੇ ਬਾਕੀ ਖੇਡਾਂ ਵੱਲ ਵੀ ਜਾ ਰਹੇ ਨੇ। ਅਤੇ ਇਹਨਾਂ ਦੀ ਇੱਕ ਬਹੁਤ ਚੰਗੀ ਗੱਲ ਹੈ ਕਿ ਇਹ ਡਿਸੇਬਲ ਹੁੰਦੇ ਹੋਏ ਵੀ ਇਸ ਚੀਜ਼ ਨੂੰ ਆਪਣੀ ਬਾਡੀ ਲਈ, ਆਪਣੇ ਹੋਰ ਚੀਜ਼ਾਂ ਨੂੰ ਛੱਡ ਕੇ ਇਸ ਚੀਜ਼ ਵੱਲ ਵੱਧ ਰਹੇ ਨੇ, ਸਪੋਰਟਸ ਵੱਲ ਵੱਧ ਰਹੇ ਨੇ। ਆਪਾਂ ਨੂੰ ਵੀ ਆਪਣੇ ਸਾਰੇ ਯੂਥ ਨੂੰ ਇਸ ਚੀਜ਼ ਦੇਖਣੀ ਚਾਹੀਦੀ ਕਿ ਇਹ ਡਿਸੇਬਲਡ ਹੁੰਦੇ ਹੋਏ ਵੀ ਜੇ ਐਡਾ ਵੱਡਾ ਸਟੈਪ ਲੈ ਸਕਦੇ ਆ, ਤਾਂ ਆਪਾਂ ਸਾਰਿਆਂ ਨੂੰ ਵੀ ਇਹਨਾਂ ਦੇ ਨਾਲ ਰਲ ਮਿਲ ਕੇ ਇਸ ਚੀਜ਼ ਨੂੰ ਅੱਗੇ ਵਧਾਉਣਾ ਚਾਹੀਦਾ ਅਤੇ ਨਾਲ ਇਹਨਾਂ ਦਾ ਸਾਥ ਦੇਣਾ।
ਆਪਾਂ ਦੇਖਦੇ ਹਾਂ ਕਿ ਤਕਰੀਬਨ ਜਿਹੜੇ ਨੌਜਵਾਨ ਅੱਜ ਕੱਲ੍ਹ ਪੈਸੇ।
ਮੈਂ ਗੌਰਵ ਸ਼ਰਮਾ ਐਡਵੋਕੇਟ। ਮੈਂ ਇੱਥੇ ਦਿਵਿਆਂਗ ਕ੍ਰਿਕਟ ਟੂਰਨਾਮੈਂਟ ਦੇ ਜਿਹੜੇ ਬੱਚੇ ਆ, ਇੱਥੋਂ ਹਰ ਸਟੇਟ ਤੋਂ ਆਏ ਹੋਏ ਨੇ, ਇਹਨਾਂ ਦਾ ਮੈਚ ਅੱਜ ਮੈਂ ਦੇਖਣ ਆਇਆ ਅਤੇ ਦੇਖ ਕੇ ਬੜਾ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਨੋਰਮਲ ਬੰਦੇ ਜਿਹੜੇ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ ਇੰਨੇ ਸਟ੍ਰੈਸ 'ਚ ਰਹਿੰਦੇ ਹਾਂ ਔਰ ਆਪਣੇ ਕਈ ਵਾਰੀ ਜੀਵਨ ਨੂੰ ਵੀ ਅਸੀਂ ਉਹ ਕਰਦੇ ਰਹਿੰਦੇ ਹਾਂ, ਟੈਨਸ਼ਨ ਦੇ ਵਿੱਚ ਰਹਿੰਦੇ ਹਾਂ। ਇਹ ਬੱਚੇ ਜਿਹੜੇ ਨੇ ਇੰਨੀ ਮੁਸੀਬਤ ਦੇ ਵਿੱਚ ਵੀ, ਫਿਜ਼ੀਕਲੀ ਇਨਐਬਿਲਿਟੀ ਦੇ ਕਾਰਨ ਵੀ ਇਹ ਅੱਗੇ ਵੱਧ ਕੇ ਆਏ ਨੇ ਆਪਣੇ ਜਜ਼ਬੇ ਨੂੰ ਲੈ ਕੇ, ਔਰ ਇਹ ਜਿਸ ਤਰ੍ਹਾਂ ਖੇਡਦੇ ਨੇ ਔਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਇਹ ਫਿਜ਼ੀਕਲੀ ਫਿਟ ਅਨਫਿਟ ਵੀ ਹੋਣ ਦੇ ਬਾਵਜੂਦ ਵੀ ਸਾਡੇ ਨੋਰਮਲ ਬੰਦਿਆਂ ਨਾਲੋਂ ਜ਼ਿਆਦਾ ਫਿਟ ਨੇ ਅਤੇ ਇਹਨਾਂ ਦਾ ਜਿਹੜਾ ਖੇਲਣ ਦਾ ਤਰੀਕਾ, ਇਹਨਾਂ ਦੀ ਜਿਹੜੀ ਸਾਰੀ ਬਾਡੀ ਲੈਂਗੁਏਜ ਹੈ, ਸਾਡੇ ਸਾਰਿਆਂ ਲਈ ਪ੍ਰੇਰਨਾਦਾਇਕ ਹੈ ਅਤੇ ਸਭ ਸਾਨੂੰ ਇਹਨਾਂ ਤੋਂ ਸਭ ਸਿੱਖਣਾ ਚਾਹੀਦਾ ਅਤੇ ਅੱਗੇ ਸਾਨੂੰ ਵੀ ਇਹਨਾਂ ਤੋਂ ਇੰਸਪੀਰੇਸ਼ਨ ਮਿਲ ਰਹੀ ਹੈ ਔਰ ਬਹੁਤ ਅੱਛਾ ਉਪਰਾਲਾ ਹੈ ਜੇ ਇਹਨਾਂ ਨੇ ਦਿਵਿਆਂਗ ਕ੍ਰਿਕਟ ਬੱਚਿਆਂ ਨੂੰ ਇੱਥੇ ਲੈ ਕੇ ਆਏ ਨੇ ਔਰ ਇਹਨਾਂ ਨੂੰ ਆਪਣੀ ਟੈਲੈਂਟ ਨੂੰ ਦਿਖਾਉਣ ਦਾ ਇੱਥੇ ਬਹੁਤ ਹੀ ਅੱਛਾ ਮੌਕਾ ਮਿਲਿਆ।
ਹੋਰ ਲੋਕਾਂ ਨੂੰ ਵੀ ਇਸ ਲਈ ਅੱਗੇ ਆਉਣਾ ਚਾਹੀਦਾ ਹੈ।
ਬਿਲਕੁਲ ਆਉਣਾ ਚਾਹੀਦਾ, ਹੋਰ ਲੋਕਾਂ ਨੂੰ ਵੀ ਇਸ ਸੰਸਥਾ ਦੇ ਨਾਲ ਜੁੜਨਾ ਚਾਹੀਦਾ ਹੈ ਔਰ ਇਸ ਬੱਚਿਆਂ ਨੂੰ ਅੱਗੇ ਇਨਕਰੇਜ ਕਰਨਾ ਚਾਹੀਦਾ ਕਿ ਹੋਰ ਵੀ ਸਪੋਰਟਸ ਦੇ ਵਿੱਚ ਆਉਣ।
ਸੰਸਥਾਵਾਂ ਨੂੰ
ਜਿਹੜੇ ਬੱਚੇ ਹਾਲੇ ਕੁਛ ਦਿਵਿਆਂਗ ਨੇ, ਜਿਹੜੇ ਘਰੋਂ ਨਿਕਲ ਹੀ ਨਹੀਂ ਪਾਉਂਦੇ, ਉਹਨਾਂ ਲਈ ਬੜਾ ਵੱਡੀ ਐਗਜ਼ਾਮਪਲ ਹੈ ਕਿ ਤੁਸੀਂ ਵੀ ਬੱਚੋ ਬਾਹਰ ਆਓ, ਤੁਹਾਡੇ 'ਚ ਕੋਈ ਕਮੀ ਨਹੀਂ ਹੈਗੀ।
ਖੁੱਲ੍ਹ ਕੇ ਜ਼ਿੰਦਗੀ ਜੀ ਸਕਦੇ।
ਬਿਲਕੁਲ, ਤੁਹਾਡੇ 'ਚ ਕੋਈ ਕਮੀ ਨਹੀਂ ਹੈਗੀ, ਤੁਹਾਡੇ 'ਚ ਇੱਕ ਨੋਰਮਲ ਬੰਦੇ ਨਾਲੋਂ ਤੁਸੀਂ ਜ਼ਿਆਦਾ ਪਰਫੋਰਮ ਕਰ ਸਕਦੇ ਹੋ, ਬੜੀ ਅੱਛੀ ਐਬਿਲਿਟੀ ਨਾਲ ਕਰ ਸਕਦੇ ਹੋ। ਇਹ ਬੜਾ ਅੱਛਾ ਉਪਰਾਲਾ ਹੈ।
ਪੰਜਾਬ ਦੀ ਆਪ ਸਰਕਾਰ ਦੀਆਂ ਨੀਤੀਆਂ ਵਿਰੁੱਧ ਸੰਘਰਸ਼ ਦਾ ਬਿਗਲ ਵਜਾਇਆ। ਕਪੂਰਥਲਾ ਰਾਈਸ ਮਿਲਜ਼ ਐਸੋਸੀਏਸ਼ਨ ਦੇ ਮੈਂਬਰਾਂ ਨੇ ਇਕਜੁੱਟ ਹੋ ਕੇ ਆਪਣੇ ਸ਼ੈਲਰਾਂ ਵਿੱਚ ਝੋਨਾ ਨਾ ਲਾਉਣ ਕਾਰਨ ਨੋ ਸਪੇਸ ਨੋ ਐਗਰੀਮੈਂਟ ਕਹਿਣ ਦਾ ਫੈਸਲਾ ਕੀਤਾ। ਇਸ ਵਿਸ਼ੇਸ਼ ਮੀਟਿੰਗ ਵਿੱਚ ਜਿੱਥੇ ਆਪ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕੀਤਾ ਗਿਆ, ਉੱਥੇ ਹੀ ਸਰਕਾਰੀ ਝੋਨਾ ਸ਼ੈਲਰ ਮਾਲਕਾਂ ਨੂੰ ਚਾਲੂ ਸੀਜ਼ਨ ਦੌਰਾਨ ਹੋ ਰਹੇ ਨੁਕਸਾਨ ਅਤੇ ਸਮੱਸਿਆਵਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ।
ਸਮੱਸਿਆਵਾਂ ਦੇਖੋ ਜੀ, ਮੇਨ ਤੇ ਇਸ ਵੇਲੇ ਜਿਹੜੀ ਅਸੀਂ ਡਿਸਕਸ ਕੀਤੀ ਆ ਕਿ ਸਪੇਸ ਪੂਰੇ ਪੰਜਾਬ ਵਿੱਚ ਹੈ ਨਹੀਂ ਜੀ। 125 ਲੱਖ ਟਨ ਜਿਹੜਾ ਰਾਈਸ ਆ, ਉਹ ਪੰਜਾਬ ਦੇ ਵਿੱਚ ਗੋਦਾਮਾਂ 'ਚ ਪਿਆ ਆ ਔਰ ਕਿਸੇ ਵੀ ਗੋਦਾਮ ਦੇ ਵਿੱਚ ਸਿੰਗਲ ਬੈਗ ਲਾਉਣ ਵਾਸਤੇ ਕੋਈ ਸਪੇਸ ਨਹੀਂ ਗੀ। ਔਰ ਅਜੇ ਵੀ ਸਾਡੇ ਜਿਹੜੇ ਮਿਲਰ ਆ, ਉਹਨਾਂ ਦੇ ਕੋਲ ਪਿਛਲੇ ਸਾਲ ਦੀ ਪੈਡੀ ਜਿਹੜੀ ਉਹ ਪਈ ਆ। ਸਿਰਫ ਉਹਦਾ ਕਾਰਨ ਕੀ ਆ ਕਿ ਇਹਨਾਂ ਕੋਲ ਸਪੇਸ ਹੈ ਨਹੀਂ। ਦੂਸਰੀ ਗੱਲ ਹੈਗੀ ਆ ਕਿ ਇਹਨਾਂ ਨੇ 126, ਇਸ ਸਰਕਾਰ ਨੇ ਜ਼ਿਮੀਂਦਾਰਾਂ ਕੋਲ ਤੇ ਹਾਈਬ੍ਰਿਡ ਸੀਡ ਜਿਹੜੇ ਆ, ਅਸੀਂ ਬੜੀ ਬੇਨਤੀ ਕੀਤੀ ਸੀ ਕਿ ਇਹ ਪੈਡੀ ਨਾ ਲਵਾਓ, ਇਹਦੀ ਜਿਹੜੀ ਈਲਡ ਹੈਗੀ ਆ ਉਹ 60 ਕਿਲੋ ਤੋਂ ਲੈ ਕੇ 62 ਕਿਲੋ ਤੱਕ ਆ ਉਹਦੀ ਈਲਡ ਆ, ਇਹ ਤੋਂ ਉੱਪਰ ਉਹਦੀ ਈਲਡ ਹੈ ਨਹੀਂ ਗੀ। ਤੀਸਰੀ ਗੱਲ ਹੈਗੀ ਆ ਕਿ ਇਹਨਾਂ ਨੇ ਸਾਡੇ ਕੋਲ ਇੱਕ ਫੋਰਟੀਫਾਈਡ ਰਾਈਸ, ਦੇਖੋ ਪਹਿਲਾਂ ਸਰਕਾਰ ਕਹਿੰਦੀ ਸੀ ਕਿ ਇਹਦੀ ਜਿਹੜੀ ਲਾਈਫ ਆ ਉਹ 1 ਸਾਲ ਆ, 1 ਸਾਲ ਤੋਂ ਵੱਧ ਹੈ ਨਹੀਂ। ਹੁਣ ਮੇਰਾ ਖਿਆਲ ਹੈ ਕਿ ਕਪੂਰਥਲੇ ਦੇ ਵਿੱਚ 2 ਸਾਲ ਪੁਰਾਣਾ ਵੀ ਰਾਈਸ ਪਿਆ ਹੋਣਾ ਫੋਰਟੀਫਾਈਡ ਦਾ। ਇਹ ਸਰਕਾਰ ਗੱਲਾਂ ਕਰਦੀ ਆ ਕਿ ਉਹ ਕੁਪੋਸ਼ਣ ਤੋਂ ਆ, ਅਸੀਂ ਉਹ ਵਿਟਾਮਿਨ ਦੇਣੇ ਆ ਬੱਚਿਆਂ ਨੂੰ, ਉਹ ਦੇਣੇ ਆ। ਇਹ ਤਾਂ ਸਾਨੂੰ ਤਾਂ ਲੱਗਦਾ ਬੱਚਿਆਂ ਨੂੰ ਮਾਰਨ ਵਾਲਾ ਕੰਮ ਆ। ਜੇ ਸਰਕਾਰ ਨੇ ਵਿਟਾਮਿਨ ਦੇਣੇ ਆ, ਮਿਡ ਡੇ ਮੀਲ ਦਿੰਦੀ ਆ ਸਕੂਲ ਦੇ ਬੱਚਿਆਂ ਨੂੰ, ਤੇ ਹੋਰ ਵੀ ਬੜੇ ਤਰੀਕੇ, ਤੁਸੀਂ ਸਾਡੇ ਨਾਲੋਂ ਸਿਆਣੇ ਆ, ਉਹਨਾਂ ਨੂੰ ਕਿਸੇ ਟੇਬਲੇਟ ਦੇ ਰੂਪ ਦੇ ਵਿੱਚ ਦੇ ਸਕਦੀ ਆ, ਕੋਈ ਪਾਊਡਰ ਰੂਪ ਦੇ ਸਕਦੀ ਹੈ, ਜੋ ਖਾਣਾ ਬਣਦਾ ਉਹਦੇ ਵਿੱਚ ਪਾਇਆ ਜਾ ਸਕਦਾ। ਤੇ ਅਸੀਂ ਉਹ ਕਿਸੇ ਵੀ ਕੀਮਤ 'ਤੇ ਫੋਰਟੀਫਾਈਡ ਨਹੀਂ ਰਲਾ ਸਕਦੇ। ਜ਼ਿਆਦਾ ਤੋਂ ਜ਼ਿਆਦਾ ਉਹ ਕਿਤੇ ਇਹ ਜੇ ਇਹ ਸਰਕਾਰਾਂ ਸਪੇਸ ਦੀਆਂ ਗੱਲਾਂ ਬਾਤਾਂ ਦੂਜੀਆਂ ਕਰਦੀ ਆ, ਕੋਈ ਸਾਨੂੰ ਰਾਹਤ ਮਿਲਦੀ ਆ ਤੇ ਫਿਰ ਸੋਚਾਂਗੇ। ਤੀਸਰੀ ਗੱਲ ਹੈਗੀ ਆ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਸਰਕਾਰ ਨਾਲ ਕੋਈ ਐਗਰੀਮੈਂਟ ਨਹੀਂ ਕਰਨਾ ਇਹਨਾਂ ਹਾਲਾਤਾਂ ਦੇ ਵਿੱਚ। ਜੇ ਸਰਕਾਰ ਨੂੰ ਲੱਗਦਾ ਕਿ ਅਸੀਂ ਸਪੇਸ ਦੇ ਦਿਆਂਗੇ ਤੇ ਕੋਈ ਗੱਲ ਨਹੀਂ, ਸਰਕਾਰ ਆਪਣੀ ਕਸਟਡੀ ਦੇ ਵਿੱਚ ਪੈਡੀ ਸਟੋਰ ਕਰੇ, ਅਸੀਂ ਇਹਨਾਂ ਦੀ FC pattern ਦੇ ਉੱਤੇ ਮਿਲਿੰਗ ਕਰਾਂਗੇ। ਗੱਡੀਆਂ ਇਹਨਾਂ ਨੂੰ ਅਸੀਂ ਐਡਵਾਂਸ ਦੇ ਦਿਆ ਕਰਾਂਗੇ, ਦੋ ਗੱਡੀਆਂ ਦੇ ਸਕਦਾ, ਕੋਈ ਇੱਕ ਦੇ ਸਕਦਾ, ਉਨੀ ਪੈਡੀ ਸਾਨੂੰ ਇਹ ਰਿਲੀਜ਼ ਕਰ ਦੇਣ।
ਸਮਝਿਆ ਜਾਂਦਾ ਹੈ ਕਿ ਹਿੰਦੂ ਧਰਮ ਵਿੱਚ ਅੰਤਿਮ ਸੰਸਕਾਰ ਤੋਂ ਬਾਅਦ ਪਿੰਡ ਦਾਨ ਕੀਤੇ ਬਿਨਾਂ ਮ੍ਰਿਤਕ ਸਰੀਰ ਦੀ ਮੁਕਤੀ ਨਹੀਂ ਹੁੰਦੀ। ਗੁਰਦਾਸਪੁਰ ਦੀ ਮਾਨਵ ਕਰਮ ਮਿਸ਼ਨ ਸੰਸਥਾ ਇੱਕ ਅਜਿਹੀ ਸੰਸਥਾ ਹੈ ਜੋ ਲਵਾਰਿਸ ਮ੍ਰਿਤਕਾਂ ਦੇ ਅੰਤਿਮ ਸੰਸਕਾਰ ਹੀ ਨਹੀਂ, ਬਲਕਿ ਹਰਿਦੁਆਰ ਜਾ ਕੇ ਪਿੰਡ ਦਾਨ ਕਰਨ ਤੱਕ ਦੀ ਵੀ ਜ਼ਿੰਮੇਵਾਰੀ ਨਿਭਾ ਰਹੀ ਹੈ। ਇਹ ਸਭ ਉਹ ਕਿਸੇ ਕੋਲੋਂ ਦਾਨ ਲੈ ਕੇ ਨਹੀਂ ਕਰਦੇ, ਬਲਕਿ ਆਪਸ ਵਿੱਚ ਪੈਸਿਆਂ ਦੀ ਕੰਟਰੀਬਿਊਸ਼ਨ ਕਰਕੇ ਕਰਦੇ ਹਨ। ਅੱਜ ਵੀ ਇਸ ਸੰਸਥਾ ਦੇ 18 ਮੈਂਬਰ ਰੇਲ ਗੱਡੀ ਰਾਹੀਂ ਲਵਾਰਿਸ ਅਸਥੀਆਂ ਨੂੰ ਲੈ ਕੇ ਹਰਿਦੁਆਰ ਰਵਾਨਾ ਹੋਏ। ਸਨਾਤਨ ਚੇਤਨਾ ਮੰਚ ਦੇ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਕੇ ਰਵਾਨਾ ਕੀਤਾ ਗਿਆ।
ਟੂ ਹੈ ਜੀ। ਅਸੀਂ ਮਾਨਵ ਕਰਮ ਮਿਸ਼ਨ ਬਟਾਲਾ ਰੋਡ ਸ਼ਿਵ ਭੂਮੀ ਗੁਰਦਾਸਪੁਰ ਵੱਲੋਂ ਪਿਛਲੇ 15 ਸਾਲਾਂ ਤੋਂ ਹਰ ਸਾਲ ਸ਼ਰਾਧਾਂ ਦੇ ਵਿੱਚ ਆਪਾਂ ਜਿਹੜੀ ਅਨਆਇਡੈਂਟੀਫਾਈਡ ਬੋਡੀਜ਼ ਆਉਂਦੀ ਆ, ਉਹਨਾਂ ਦਾ ਸੰਸਕਾਰ ਕਰਕੇ ਤੇ ਉਹਨਾਂ ਦੇ ਅਸੀਂ ਫੁੱਲ ਲੈ ਕੇ ਹਰਿਦੁਆਰ ਜਾਂਦੇ ਹਾਂ। ਉੱਥੇ ਜਾ ਕੇ ਪੂਰੀ ਵਿਧੀ ਵਿਧਾਨ ਨਾਲ ਇਹਨਾਂ ਦਾ ਜਿਹੜਾ ਪਿੰਡਦਾਨ ਕਰਕੇ ਤੇ ਇਹ ਰੂਹਾਂ ਦੇ ਨਾਮ ਤੇ ਆਪਾਂ ਉੱਥੇ ਲੰਗਰ ਲਗਾ ਕੇ, ਤਾਂ ਕਿ ਇਹਨਾਂ ਨੂੰ ਮੋਕਸ਼ ਮਿਲ ਸਕੇ ਔਰ ਇਹ ਭਟਕਦੇ ਨਾ ਰਹਿਣ। ਤੋਂ ਅਸੀਂ ਪੂਰੇ ਆਪਣੀ ਸੰਸਥਾ ਦੇ ਜਿਹੜੇ ਮੈਂਬਰ ਹੈ ਸਾਡੇ ਸਾਰੇ ਸਾਰੇ ਰਲ ਕੇ ਆਪਣੇ ਖਰਚੇ ਤੇ ਤੇ ਆਪਣਾ ਸਾਰਾ ਕੀਮਤੀ ਟਾਈਮ ਕੱਢ ਕੇ ਇਸ ਪੁੰਨ ਵਾਲੇ ਕੰਮ ਵਾਸਤੇ ਅਸੀਂ ਜਾਂਦੇ ਹਾਂ।
ਸਾਰਾ ਖਰਚਾ ਆਪਣਾ ਹੁੰਦਾ ਕਿ ਸੰਸਥਾ ਦਾ?
ਇਹ ਖਰਚਾ ਸਾਰਾ ਆਪਣਾ ਜੀ, ਜਿੰਨਾ ਖਰਚਾ ਆਉਂਦਾ ਸਾਰਾ ਆਪਣੇ ਦੇ ਵਿੱਚ ਅਸੀਂ ਡੋਨੇਸ਼ਨ ਕਰਕੇ, ਜਿਹੜਾ ਲੰਗਰ ਦੀ ਉੱਥੇ ਵਿਵਸਥਾ ਕਰਦੇ ਹਾਂ, ਉਹ ਵੀ ਸਾਰਾ ਆਪਣੇ ਖਰਚੇ ਕਰਕੇ, ਤੇ ਅਸੀਂ ਆਪਣੇ ਆਪ ਨੂੰ ਇਹਦਾ ਜਿਹੜਾ ਸੇਵਾ ਜਿਹੜੀ ਭੋਲੇਨਾਥ ਨੇ ਦਿੱਤੀ ਆ, ਉਹ ਅਸੀਂ ਇਹਨੂੰ ਲੈ ਕੇ ਤੇ ਇੱਕ ਅਸੀਂ ਪੁੰਨ ਦਾ ਕਾਰਿਆ ਕਰਦੇ ਹਾਂ ਤੇ ਸਮਾਜ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਸੰਸਥਾਵਾਂ ਜਾਂ ਜਿਹੜਾ ਵੀ ਕੋਈ ਗਰੀਬ ਪਰਿਵਾਰ ਜਿਹੜਾ ਇਸ ਚੀਜ਼ ਵਾਸਤੇ ਸਮਰੱਥ ਨਹੀਂ ਹੈਗਾ, ਉਹ ਸਾਡੇ ਨਾਲ ਆਪਣਾ ਮੇਲ ਕਰ ਸਕਦਾ ਤੇ ਜੇ ਕਿਸੇ ਤਰ੍ਹਾਂ ਦੀ ਉਹਨੂੰ ਐਸ ਜਿਹੜਾ ਸੰਸਕਾਰ ਦੇ ਉੱਤੇ ਕਿਸੇ ਵੀ ਚੀਜ਼ ਦੀ ਲੋੜ ਹੈ, ਤਾਂ ਅਸੀਂ ਉਹਦੇ ਨਾਲ ਵੱਧ ਚੜ੍ਹ ਕੇ ਜਿੰਨਾ ਵੱਧ ਤੋਂ ਸਹਿਯੋਗ ਕਰਾਂਗੇ ਆਪਾਂ।
ਲੰਗਰ ਵੀ ਅਸੀਂ ਜਿਹੜਾ ਨਹੀਂ ਵੀ ਜਾ ਸਕਦਾ, ਉਹ ਸਾਨੂੰ
ਔਰ ਜਿਹੜਾ ਪਰਿਵਾਰ ਕੋਈ ਆਪਣੀਆਂ ਅਸਥੀਆਂ ਲੈ ਕੇ ਹਰਿਦੁਆਰ ਨਹੀਂ ਜਾ ਸਕਦਾ, ਉਹ ਵੀ ਸਾਡੇ ਨਾਲ ਆਪਣਾ ਟਾਈ ਅਪ ਕਰ ਸਕਦਾ। ਅਸੀਂ ਉਹਨਾਂ ਦਾ ਵੀ ਜਿਹੜਾ ਵਾ ਉਹ ਅਸੀਂ ਆਪਣੇ ਨਾਲ ਇਹਦੇ ਨਾਲ ਰਲਾ ਕੇ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ।
ਜੀ, 17 ਜਣੇ ਜਾ ਰਹੇ ਆ ਜੀ।
ਇਹ ਜਿਹੜੀਆਂ ਸਾਡੇ ਕੋਲ ਲਵਾਰਸ ਡੈੱਡ ਬਾਡੀਆਂ ਆਉਂਦੀਆਂ ਹੈ, ਇਹ ਉਹਨਾਂ ਦੀਆਂ ਅਸਥੀਆਂ ਹੀ ਲੈ ਕੇ ਜਾਂਦੇ ਹਾਂ ਜੀ। ਉੱਥੇ ਜਾ ਕੇ ਅਸੀਂ ਸਭ ਤੋਂ ਪਹਿਲਾਂ ਕਨਖਲ ਜਾਂਦੇ ਹਾਂ ਜੀ। ਇਹਨਾਂ ਨੂੰ ਇਸ਼ਨਾਨ ਕਰਾ ਕੇ ਤੇ ਗੰਗਾ ਦੇ ਵਿੱਚ ਵਿਸਰਜਨ ਕਰਨੇ ਆ। ਉਸ ਤੋਂ ਬਾਅਦ ਇਹਨਾਂ ਦੇ ਪਿੰਡ ਦਾਨ ਕਰਨੇ ਆ ਕੁਸ਼ਾ ਘਾਟ ਜਾ ਕੇ। ਕੁਸ਼ਾ ਘਾਟ ਤੋਂ ਬਾਅਦ ਉੱਥੇ ਗੁਰੂ ਨਾਨਕ ਦੇਵ ਜੀ ਦੇ ਲੰਗਰ ਭੰਡਾਰ ਆ, ਉੱਥੇ 200 ਬੰਦੇ ਦੀ ਰੋਟੀ ਜਿਹੜੀ ਹੈ, ਇਹਨਾਂ ਦਾ ਜੋ ਵੀ ਇਹਨਾਂ ਦਾ ਸਿਸਟਮ ਹੁੰਦਾ, ਉਹਦੇ ਹਿਸਾਬ ਨਾਲ ਕਰੀਦੀ ਹੈ ਜੀ। ਇਹ 15-16 ਸਾਲ ਤੋਂ ਇਹ ਸਾਡਾ ਜਿਹੜੀ ਮਾਨਵ ਕਰਮ ਮਿਸ਼ਨ ਹੈ, ਇਹ ਚੀਜ਼ਾਂ ਨੂੰ ਲੈ ਕੇ ਚੱਲਦੀ ਹੈ ਜੀ।
ਕੁਝ ਮੈਂਬਰ ਆਪਣੇ ਕੋਲੋਂ ਵੀ ਵੱਖਰਾ ਲਗਾ ਲੈਂਦੇ ਨੇ।
ਖਰਚੇ ਦੀ ਗੱਲ ਕਰੀਏ ਤੇ ਖਰਚਾ ਕਿੱਦਾਂ ਐਡਜਸਟਮੈਂਟ ਕਰਦੇ?
ਖਰਚਾ ਸਾਰਿਆਂ ਦਾ ਅਲੱਗ-ਅਲੱਗ ਹੈ ਜੀ, ਕੋਈ ਸੰਸਥਾ ਵੱਲੋਂ ਖਰਚਾ ਨਹੀਂ ਇਹ 'ਚ ਕਰਦੇ।
ਤੇ ਲੰਗਰ ਵਗੈਰਾ?
ਉਹ ਵੀ ਸਾਰੇ ਜਿੰਨੇ ਸਾਡੇ ਮੈਂਬਰ ਆ, ਮਿਲ ਕੇ ਕਰਨੇ, ਹਾਂਜੀ।
ਆਪਸ ਚ?
ਨਾ ਹੀ ਇਹਦੀ ਕੋਈ ਉਗਰਾਹੀ ਕਰਨੇ ਆ ਤੇ ਨਾ ਹੀ ਕਲੈਕਸ਼ਨ ਕਰਨੇ ਆ, ਕਿਸੇ ਚੀਜ਼ ਦੀ ਨਹੀਂ ਇਹਦੇ ਵਿੱਚ ਕਰਦੇ।
ਸੁਲਤਾਨਪੁਰ ਲੋਧੀ ਦੇ ਦਰਿਆ ਬਿਆਸ ਦੇ ਨਾਲ ਲੱਗਦੇ ਇਲਾਕੇ ਹਰ ਸਾਲ ਦਰਿਆ ਬਿਆਸ ਦੀ ਚਪੇਟ ਵਿੱਚ ਆ ਜਾਂਦੇ ਹਨ, ਜਿਸ ਨਾਲ ਲੋਕਾਂ ਦਾ ਵੱਡਾ ਨੁਕਸਾਨ ਹੁੰਦਾ ਹੈ ਅਤੇ ਉਹਨਾਂ ਦੀਆਂ ਫਸਲਾਂ ਵੀ ਖਰਾਬ ਹੋ ਜਾਂਦੀਆਂ ਹਨ। ਇਸ ਮੌਕੇ ਲੋਕਾਂ ਦੀ ਸੁਵਿਧਾ ਨੂੰ ਮੁੱਖ ਰੱਖਦੇ ਹੋਏ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਿੰਡ ਬਾਜਾ ਦੇ ਨਜ਼ਦੀਕ ਦਰਿਆ ਬਿਆਸ ਦੇ ਨਾਲ ਲੱਗਦੇ ਪਿੰਡਾਂ ਵਿੱਚ 6 ਕਿਲੋਮੀਟਰ ਦਾ ਇੱਕ ਨਵਾਂ ਸ਼੍ਰੀ ਗੁਰੂ ਅਮਰਦਾਸ ਐਡਵਾਂਸ ਬੰਨ੍ਹ ਬੰਨ੍ਹਿਆ। ਅੱਜ ਅਲੱਗ-ਅਲੱਗ ਪਿੰਡਾਂ ਦੀਆਂ ਸੰਗਤਾਂ ਵੱਲੋਂ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਧੰਨਵਾਦ ਲਈ ਪਹਿਲਾ ਵਿਸ਼ਾਲ ਟਰੈਕਟਰ ਮਾਰਚ ਕੱਢਿਆ।
ਇਹ ਕਰੀਬ 2,500 ਤੋਂ 3000 ਏਕੜ ਜਿਹੜਾ ਵਾ, ਇਹ ਜ਼ਮੀਨ ਜਿਹੜੀ ਬਿਲਕੁਲ ਜਦੋਂ ਵੀ ਹੜ੍ਹ ਆਉਂਦੇ ਸੀਗੇ, ਉਦੋਂ ਜਿਹੜੀ ਇਹ ਪਾਣੀ ਦੇ ਥੱਲੇ ਆ ਜਾਂਦੀ ਸੀ ਔਰ ਸਾਰਾ ਇਲਾਕਾ ਜਿਹੜਾ ਉਹ ਬਰਬਾਦ ਹੋ ਜਾਂਦਾ ਸੀਗਾ। ਇਹ ਜਿਹੜਾ ਬੰਨ੍ਹ ਵਾ, ਇਹ ਜਿਹੜਾ ਨਵਾਂ ਬੰਨ੍ਹ ਬੱਝਾ, ਇਹ ਕਰੀਬ 6 ਕਿਲੋਮੀਟਰ ਔਰ 3-3 ਕਿਲੋਮੀਟਰ ਦੋਨਾਂ ਸਾਈਡਾਂ ਤੇ, ਜਿਨ੍ਹਾਂ ਦੇ ਵਿੱਚ ਬੜਾ ਵੱਡਾ ਯੋਗਦਾਨ ਰਾਣਾ ਸਾਹਿਬ ਨੇ ਉਹਨੂੰ ਰਿਪੇਅਰ ਕਰਨ ਵਾਸਤੇ ਵੀ ਦਿੱਤਾ। ਇਹ ਜਿਹੜਾ 6 ਕਿਲੋਮੀਟਰ ਬੰਨ੍ਹ ਆ, ਇਹ ਪੂਰੇ ਦਾ ਪੂਰਾ ਨਵਾਂ ਜਿਹੜਾ ਲੱਗਾ ਵਾ, ਇਹ ਆਣ ਕੇ ਕਟੜਾ ਐਕਸਪ੍ਰੈਸ ਨੂੰ ਜਿਹੜਾ ਜੁੜਿਆ ਵਾ। ਸੋ ਇਹਦੇ ਨਾਲ ਜਿਹੜਾ ਵਾ 2,500 ਤੋਂ 3000 ਏਕੜ ਜਿਹੜਾ ਵਾ ਉਹ ਫਸਲਾਂ ਜਿਹੜੀਆਂ ਇਸ ਵੇਲੇ ਪਿੱਛੇ ਨੂੰ ਤੁਸੀਂ ਦੇਖ ਸਕਦੇ ਹੋ ਫਸਲਾਂ ਦੇ ਰੰਗ, ਔਰ ਬਹੁਤ ਵੱਡਾ ਜਿਹੜਾ ਵਾ ਕੰਮ ਅੱਜ ਤੱਕ ਸ਼ਾਇਦ ਕਿਤੇ ਨਾ ਹੋਇਆ ਹੋਵੇ। ਸੋ ਇਹ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਸ਼ੁਕਰਾਨਾ ਦਿਵਸ ਰੱਖਿਆ ਗਿਆ ਵਾ, ਗੁਰੂ ਮਹਾਰਾਜ ਜੀ ਦਾ ਸੁਖਮਨੀ ਸਾਹਿਬ ਦੇ ਭੋਗ ਪੈਣਗੇ ਔਰ ਇੱਥੇ ਇਲਾਕੇ ਦੇ ਸਾਰੇ ਕਿਸਾਨਾਂ ਨੇ ਅੱਜ, ਕਿਉਂਕਿ ਟਰੈਕਟਰਾਂ ਦੇ ਉੱਤੇ ਹੀ ਬਹੁਤ ਵਧੀਆ ਇੱਥੋਂ ਦੀ ਆ ਜਾ ਸਕਦੇ ਸੀਗੇ ਔਰ ਇੱਥੇ ਆਏ ਆ ਸਾਰੇ। ਔਰ ਇੱਥੇ ਅੱਗੇ ਰਾਣਾ ਸਾਹਿਬ ਨੇ ਜਿਹੜਾ ਵਾ ਉਹ ਸਟੱਡ ਲਵਾਉਣ ਦੀ ਵੀ ਜਿਹੜੀ ਆ ਸਾਨੂੰ ਬਹੁਤ ਵਧੀਆ ਉਹਦੇ ਬਾਰੇ ਵੀ ਆਖਿਆ ਵੀ ਉਹ ਸਟੱਡ ਵੀ ਜਿਹੜੇ ਲਵਾ ਕੇ ਦੇਣਗੇ, ਕਿਉਂਕਿ ਅੱਗੇ ਵੀ ਉਹਨਾਂ ਨੇ ਦੋ ਸਟੱਡ ਲਵਾਤੇ ਆ, ਜਿਹਦੇ ਨਾਲ ਪਾਣੀ ਦੀ ਜਿਹੜੀ ਢਾਹ ਸੀਗੀ ਉਹ ਵੀ ਰੁਕ ਗਈ ਆ ਔਰ ਅਗਾੜੀ ਵੀ ਹੁਣ ਜਿਹੜਾ ਵਾ ਉਹ ਅੱਗੇ ਵੀ ਕਰਨ ਜਾ ਰਿਹਾ। ਪਰਮਾਤਮਾ ਸ਼ੁਕਰ ਕਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਕਿੰਨੇ ਪਿੰਡਾਂ ਨੂੰ ਫਾਇਦਾ ਹੋਵੇਗਾ?
ਇਹ ਨਹੀਂ ਜੀ, ਇਹ ਤਾਂ 15 ਪਿੰਡ ਪੈਂਦੇ ਜੀ ਇਹ 'ਚ ਕਰੀਬ ਕਰੀਬ। ਹਾਂਜੀ, ਜੇ ਅਸੀਂ ਨਾਂ ਵੀ ਲੈਣ ਜਾਈਏ ਤਾਂ ਬਹੁਤ ਲੰਬਾ ਸਮਾਂ ਲੱਗਦਾ ਕਿਉਂਕਿ
ਦੇਖੋ ਅੱਜ ਇਹ ਦਾ ਜ਼ੋਰ ਪੈ ਜਾਂਦਾ ਸੀ ਤੇ ਫਸਲਾਂ ਨੂੰ ਬਹੁਤ ਭਾਰੀ ਨੁਕਸਾਨ ਸੀ। ਮੈਨੂੰ ਚੇਤੇ ਹੈ, ਪਿਛਲੇ ਤੋਂ ਪਿਛਲੇ ਸਾਲ ਲੋਕਾਂ ਦੇ ਝੋਨੇ ਪੱਕੇ ਹੋਏ ਸੀ ਤੇ ਪਾਣੀ ਦਾਣਿਆਂ 'ਤੇ ਆ ਚੱਲਿਆ। ਸੋ ਜਦੋਂ ਫਸਲਾਂ ਪੱਕੀਆਂ ਹੁੰਦੀਆਂ ਸੀ, ਇਲਾਕੇ ਦੇ ਜ਼ਿਮੀਂਦਾਰਾਂ ਨੂੰ ਬਹੁਤ ਚਿੰਤਾ ਹੁੰਦੀ ਸੀ ਵੀ ਸਾਡੀ ਫਸਲ ਵੱਢੀ ਵੀ ਜਾਣੀ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਅਮਰਦਾਸ ਜੀ ਦੀ ਕਿਰਪਾ ਦੇ ਨਾਲ ਤੇ ਇਲਾਕੇ ਦੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਇਹ 6 ਕਿਲੋਮੀਟਰ ਦਾ ਬੰਨ੍ਹ ਬੰਨ੍ਹਿਆ ਗਿਆ, ਜਿਹਦੇ ਨਾਲ 3000 ਏਕੜ ਜ਼ਮੀਨ ਦਾ ਬਚਾਅ ਹੋ ਗਿਆ, ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇਹਦੇ ਖਵਾਜੇ ਦੇ ਚੜ੍ਹਨ ਨਾਲ, ਪਾਣੀ ਚੜ੍ਹਨ ਨਾਲ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਨਾ ਹੋ ਸਕੇ। ਤੇ ਹੁਣ ਇਹਦੇ ਨਾਲ ਨਾਲ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਤੇ ਬਚਾਉਣ ਵਾਸਤੇ ਸਟੱਡ ਵੀ ਲਵਾਏ ਗਏ ਆ। ਦੋ ਸਟੱਡ ਲੱਗ ਚੁੱਕੇ ਤੇ ਤਿੰਨ, ਚਾਰ, ਪੰਜ ਜਿੰਨਿਆਂ ਦੀ ਲੋੜ ਹੋਊਗੀ, ਉਹ ਸਟੱਡ ਹੋਰ ਅਗਲੇ ਰੇਨੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਲੱਗ ਜਾਣਗੇ। ਇਹਦੇ ਨਾਲ ਨਾਲ NHAI ਜਿਹੜਾ ਹਾਈਵੇ ਬਣਾ ਰਹੀ ਆ ਕੰਪਨੀ, NHAI ਦੇ ਨਾਲ ਗੱਲ ਕਰਕੇ ਹਾਈਵੇ ਜਿੱਥੋਂ ਲੰਘ ਰਿਹਾ ਉਹਦੇ ਤੋਂ ਖੱਬੇ ਸੱਜੇ 2 ਕਿਲੋਮੀਟਰ ਕਰੀਏ, 2.5 ਕਰੀਏ, ਵੱਧ ਤੋਂ ਵੱਧ ਕੋਸ਼ਿਸ਼ ਕਰਾਵਾਂਗੇ ਕਿ ਇਹਦੀਆਂ ਸਾਈਡਾਂ ਪੱਕੀਆਂ ਕਰਾ ਦਿੱਤੀਆਂ ਜਾਣ, ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇੱਥੇ ਪਾਣੀ ਦਾ ਜ਼ੋਰ ਪਵੇ ਤੇ ਸਾਡਾ ਨੁਕਸਾਨ ਨਾ ਹੋਵੇ। ਸੋ ਗੁਰੂ ਸਾਹਿਬ ਦੀ ਕਿਰਪਾ, ਅੱਜ ਮੈਂ ਸਾਰੇ ਇਲਾਕੇ ਦੇ ਸਮੂਹ ਸੰਗਤ, ਸਰਦਾਰ ਹੁਕਮ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ ਤੇ ਇਹਨਾਂ ਦੀ ਸਾਰੀ ਟੀਮ, ਜਿਹਨੇ ਅੱਗੇ ਹੋ ਕੇ ਜ਼ਿੰਮੇਵਾਰੀ ਆਪਦੀ ਸਮਝ ਕੇ ਇਸ ਬੰਨ੍ਹ ਨੂੰ ਸਿਰੇ ਚਾੜ੍ਹਿਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।